ਜਾਂਦਾ ਸੀ, ਪਰ ਅੱਜ ਕਹਿੰਦੇ ਸਮਾਂ ਚੇਂਜ ਹੋ ਗਿਆ ਹੈ। ਸਾਢੇ ਵੀਹ ਤੇ ਇੱਕੀ ਨੰਬਰਾਂ ਦੀ ਪ੍ਰਬੰਧਕਾਂ ਦਾ ਹੁਕਮ ਹੈ। ਬਾਬਾ ਨਾਨਕ ਦੀ ਕਲੇਰਾ ਵਾਲੇ, ਧੰਨਵਾਦ ਤੁਹਾਡਾ ਵੀ, ਬਹੁਤ ਵੱਡੀ ਸੇਵਾ। ਔਰ ਵੱਡੇ ਪਿੰਡ ਦੀ ਕਹਿੰਦੇ ਜੱਜਮੈਂਟ ਸੁਦੇਸ਼ ਕੁਮਾਰ ਜੀ ਬੱਬੂ ਸੰਗਤਾ ਖੇੜਾ ਤੇ ਨਾਲ ਕਹਿੰਦੇ ਭਗਤ ਦੇ ਪਿੰਡ ਦਾ ਸੁੱਖੀ ਪੁੱਜਾ ਹੋਇਆ। ਅੱਗੇ ਫੇਰ ਦੱਸਾਂਗੇ ਵੀ ਕਿਹੜੇ ਕਿਹੜੇ ਪੈਰ ਆਇਆ। ਲਓ, ਖੇਡ ਮੈਦਾਨ ਦੇ ਅੰਦਰ ਔਰਤ ਜਾਤ ਸਮਾਜ ਦਾ ਅੰਗ ਉਜਲਾ, ਔਰਤ ਮਰਦ ਦੀ ਕਾਹੇ ਪਲਟ ਸਕਦੀ, ਮਰਦ ਕਹੇ ਸਰਕਾਰ ਤਾਂ ਇਹ ਔਰਤ ਬਲਦੀ ਅੱਗ ਚੋਂ ਪਿੱਛੇ ਨਹੀਂ ਹਟ ਸਕਦੀ। ਇੱਕ ਪਾਸੇ ਪੰਜਾਬ ਦੀਆਂ ਮਾਣਮੱਤੀਆਂ ਧੀਆਂ ਔਰ ਦੂਸਰੇ ਪਾਸੇ ਜੋਧਪੁਰ ਬਰਨਾਲਾ ਦੀ ਖਿਡਾਰਨ ਡੱਕਣ ਲੱਗੀ ਹੈ। ਮੁਕਾਬਲਾ ਸਖਤ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜਦਾ ਹੋਇਆ। ਖੇਡ ਮੈਦਾਨ ਅੰਦਰ ਬਹੁਤ ਹੀ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ। ਅੱਜ ਇਸ ਮੇਲੇ ਨੂੰ ਪੰਜਾਬ ਦੀ ਵੱਡੀ ਵੈਬਸਾਈਟ ਹੈ ਕਬੱਡੀ ਜੰਕਸ਼ਨ, ਸਾਰੀ ਟੀਮ ਪਹੁੰਚੀ ਹੋਈ ਹੈ। ਕੱਲੀ ਕੱਲੀ ਰੇਡ ਤੇ ਕੱਲਾ ਕੱਲਾ ਜੱਫਾ ਅਪਡੇਟ ਕਰਦੇ ਹੋਏ ਸਾਰੀ ਟੀਮ ਦੇ ਅਹੁਦੇਦਾਰ ਦਾ ਧੰਨਵਾਦ। ਆਹ ਖਿਡਾਰਨ ਦਾ ਕਹਿੰਦੇ ਭੁੱਚੋ ਮੰਡੀ ਪਿੰਡ ਹੈ, ਬਠਿੰਡੇ ਦੇ ਲਾਗੇ। ਕਹਿੰਦੇ ਵੀ ਦੋ ਭੁੱਚੋ ਹੈ, ਇੱਕ ਵੱਡੀ ਭੁੱਚੋ ਹੈ, ਇੱਕ ਛੋਟੀ ਭੁੱਚੋ ਹੈ। ਉਸ ਨਗਰ ਦੇ ਵਿੱਚ ਕਿਰਪੇ ਵਰਗੇ ਬਾਈ ਸੀਵੇ ਲੱਖੂ ਵਰਗੇ ਨੇ ਕਬੱਡੀ ਖੇਡੀ ਹੈ, ਜਿੱਥੇ ਨੌਜਵਾਨਾਂ ਦਾ ਨਾਮ ਵੱਡਾ ਆ। ਪੰਜਾਬ ਦੀਆਂ ਸ਼ੇਰ ਬੱਚੀਆਂ ਨੇ ਕਬੱਡੀ ਵਿੱਚ ਨਾਮ ਪੈਦਾ ਕੀਤੇ ਹੈ। ਬੜੀਆਂ ਮਹਾਨ ਹਸਤੀਆਂ ਮੰਚ ਤੇ ਸ਼ੋਹਰਤ ਸਾਡੇ ਨਗਰ ਦੇ, ਔਰ ਨਾਲ ਹੀ ਕਹਿੰਦੇ ਵੀ ਸਾਡੇ ਮਹਿਮਾਨ ਵੀ ਪਹੁੰਚਣ ਵਾਲੇ ਹੈ। ਇੱਕ ਪਾਸੇ ਬਹੁਤ ਹੀ ਚੋਟੀ ਦਾ ਮੈਚ, ਸਹੁੰ ਰੱਬ ਦੀ ਨੀ ਕਿਤੇ ਫੇਰ ਮਿਲਾਂਗੇ, ਬਾਂਹ ਛੱਡ ਦੇ ਚੰਦਰਗੇ ਮੇਰੀ। ਇੱਕ ਵਾਰੀ ਧੀਆਂ ਦੇ ਨਾਂ ਦੀ ਵੱਡੀ ਸਾਰੀ ਤਾੜੀ ਮਾਰ ਦੋ ਧੀਆਂ ਵਾਲਿਓ। ਦੋ ਹਜ਼ਾਰ ਪੱਚੀ ਦਾ ਸਾਲ ਬੜਾ ਭਾਗਾਂ ਵਾਲਾ, ਜਿੱਥੇ ਪਹਿਲੇ ਸਾਲ ਬੱਚੀਆਂ ਦੇ ਮੈਚ। ਲੈ ਵੀ ਰੇਸ਼ਮ, ਚੱਕ ਮੈਂ ਤੇ ਕਰ ਕਰ ਖਿਡਾਰਨਾ।
ਲਓ ਸਾਹਮਣੇ ਕਹਿੰਦੇ ਵੀ ਬਠਿੰਡੇ ਦੀ ਟੀਮ ਦੀ ਖਿਡਾਰਨ ਇਸ ਵੇਲੇ ਕਬੱਡੀ ਪਾ ਰਹੀ ਹੈ। ਉਧਰ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਹਰਮੇਲ ਸਿੰਘ ਜੀ ਸਰਪੰਚ ਸਾਹਿਬ ਪਿੰਡ ਡੱਬ ਵਾਲੀ ਮਲਕੋ ਕੀ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦਾ ਬਹੁਤ ਸਹਿਯੋਗ ਅੱਜ ਇਸ ਟੂਰਨਾਮੈਂਟ ਨੂੰ। ਆਓ ਸਾਹਮਣੇ ਚੀਮੇ ਜੋਧਪੁਰ ਵਾਲੀ ਖਿਡਾਰਨ ਇਸ ਵੇਲੇ ਕਹਿੰਦੇ ਵੀ ਆਪਣੀ ਟੀਮ ਲਈ ਨੰਬਰ ਦਾ ਜਿਹੜਾ ਵਾਅਦਾ ਕਰਦੀ ਹੋਈ ਹੈ। ਪੈ ਗਈ ਰੇਡ, ਸਾਗਰ ਜੀ ਕਰੋ ਗੱਲ।
ਬਹੁਤ ਹੀ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ। ਦਰਸ਼ਕਾਂ ਦਾ ਇਕੱਠ ਕਹਿੰਦੇ ਜੁੜਦਾ ਜਾ ਰਿਹਾ ਹੈ। ਇਸ ਇਲਾਕੇ ਦਾ ਵੱਡਾ ਮੇਲਾ ਬਣ ਗਿਆ। ਵੱਡੇ ਬਾਈਟ ਵਾਲਾ ਮੁੰਡਿਆਂ ਨੇ ਮਿਹਨਤ ਬੜੀ ਕੀਤੀ ਹੈ। ਸਾਰੇ ਨਗਰ ਦੇ ਐਨਆਰਆਈ ਭਰਾਵਾਂ ਨੇ ਵੱਡੇ ਵੱਡੇ ਗੱਫੇ ਦਿੱਤੇ ਹੈ। ਲਓ, ਇੱਕ ਪਾਸੇ ਨਜ਼ਾਰਾ ਬਠਿੰਡਾ ਤੇ ਜੋਧਪੁਰ ਦਾ ਮੈਚ ਹੀ ਜੀ, ਇਹ ਦੋ ਟੀਮਾਂ ਖੇਡਦੀਆਂ ਹੋਈਆਂ। ਨੰਬਰ ਰੇਡਰ ਦੇ ਖਾਤੇ। ਫੌਜੀ ਬਾਈ ਦਾ ਧੰਨਵਾਦ। ਔਰਤ ਬਣੀ ਤਾਂ ਜੱਗ ਜਹਾਨ ਬਣਿਆ, ਮੁੱਖ ਮੰਤਰੀ ਬਣੀ ਪ੍ਰਧਾਨ ਔਰਤ, ਸੱਚ ਪੁੱਛੋ ਤਾਂ ਰਾਸ਼ਟਰਪਤੀ ਬਣ ਕੇ ਹਿੰਦੁਸਤਾਨ ਦੀ ਬਣ ਗਈ ਸ਼ਾਨ ਔਰਤ। ਸਾਰੇ ਰਸਤੇ ਵਿੱਚ ਔਰਤ ਨੇ ਰੰਗ ਭਰਿਆ, ਸੱਸ ਬਹੂ ਤੇ ਬਣੀ ਨਨਾਣ ਔਰਤ। ਮਕਤ ਬੜਾ ਦੁਨੀਆ ਦਾ ਅੱਜ ਕਹਿੰਦੀ, ਸਾਡੇ ਗੁਰੂ ਵੀ ਕਹਿ ਗਏ ਮਹਾਨ ਔਰਤ, ਸਾਡੇ ਗੁਰੂ ਵੀ ਕਹਿ ਗਏ ਮਹਾਨ ਔਰਤ। ਇਹ ਮਹਾਨ ਧੀਆਂ ਨੇ। ਆਹ ਪ੍ਰਬੰਧਕਾਂ ਦਾ ਜ਼ੋਰ ਲੱਗਿਆ ਹੋਇਆ। ਅੱਜ ਕਹਿੰਦੇ ਟਰੈਕਟਰ ਦੇ ਜੇਤੂ ਵਿਖਾਵਾਂਗੇ। ਆਹ ਨੰਬਰ ਰੇਡਰ ਦੇ ਖਾਤੇ।
ਲਓ ਇਸ ਵੇਲੇ ਕਹਿੰਦੇ ਖਿਡਾਰਨ ਬਠਿੰਡੇ ਵਾਲੀ ਨੰਬਰ ਲੈ ਗਈ ਹੈ। ਚੀਮਾ ਜੋਧਪੁਰ ਪਿੰਡ ਹੈ ਇਸ ਖਿਡਾਰਨ ਦਾ। ਖੁਸ਼ੀ ਕਬੱਡੀ ਪਾਉਣ ਲਈ ਕਹਿੰਦੇ ਮੈਦਾਨ ਵਿੱਚ ਵਾਧੀ ਹੋਈ ਹੈ। ਤੇ ਕਰਾਂ ਧੀਆਂ ਨੂੰ ਸਲੂਟ ਇਸ ਜੱਗ ਅੰਦਰ।
ਰਾਸ਼ਟਰਪਤੀ, ਪੀਐਮ ਤੇ ਸੀਐਮ ਵੇਖੋ, ਹਰ ਖੇਤਰ ਵਿੱਚ ਇਹ ਜਗ੍ਹਾ ਬਣਾਉਂਦੀਆਂ ਨੇ। ਪੀਟੀ ਊਸ਼ਾ, ਸਾਨੀਆ ਨੇਹਵਾਲ ਵਾਂਗੂ ਕਿੱਦਾਂ ਇਹ ਦੇਸ਼ ਦਾ ਨਾਮ ਚਮਕਾਉਂਦੀਆਂ ਨੇ। ਪਰ ਅਫਸੋਸ ਲਾਲੀ ਇਸ ਗੱਲ ਦਾ ਏ, ਇਹ ਤੇ ਮਰ ਜਾਣੀਆਂ ਫਿਰ ਵੀ ਚੰਦਰੀਆਂ ਖਵਾਉਂਦੀਆਂ ਨੇ। ਇੱਕ ਵਾਰੀ ਧੀਆਂ ਵਾਲੋ ਧੀਆਂ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਯਾਰ, ਤੇ ਮਾਣ ਸਨਮਾਨ ਵੀ ਇਹਨਾਂ ਧੀਆਂ ਲਈ ਪੁੱਜਦਾ ਕਰੋ, ਕਿਉਂਕਿ ਧੀਆਂ ਨੂੰ ਦਾਨ ਦਿੱਤਾ ਜਿਹੜਾ ਸੱਤਰ ਗੁਣਾ ਫਲਦਾ ਮੇਰੇ ਵੀਰੋ।
ਲਓ ਜੀ, ਮੇਰੇ ਕੋਲ ਪੰਜ ਸੌ ਰੁਪਈਆ ਪਹੁੰਚ ਗਿਆ। ਜਿਹੜੀ ਖਿਡਾਰਨ ਸਭ ਤੋਂ ਵੱਧ ਜੱਫੇ ਲਾਵੇਗੀ, ਸਾਡੇ ਦੇਵਾ ਰਾਮ ਜੀ ਰਾਜਪੂਤ ਪਵਾਰ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ, ਉਹ ਪੰਜ ਸੌ ਰੁਪਈਆ ਦੇਣਗੇ। ਜਿਹੜੀ ਖਿਡਾਰਨ ਸਭ ਤੋਂ ਵੱਧ ਜੱਫੇ ਪਾ ਕੇ ਰੇਡਰ ਨੂੰ ਕਹਿੰਦੇ ਨੱਪੂਗੀ। ਇਧਰਲੇ ਪਾਸੇ ਮੁਕਾਬਲਾ ਸਖਤ। ਕਦੇ ਕਦੇ ਗਿੱਧੇ 'ਚ ਬੋਲੀ ਪਾਉਂਦੀਆਂ ਹੁੰਦੀਆਂ, ਸੱਸੇ ਦੀ ਤੇਰੀ ਮੱਝ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਪਰ ਇਧਰਲੇ ਪਾਸੇ ਮੈਨੂੰ ਲੱਗਦਾ ਵੀ ਗੁੱਟ ਫੜੇ ਗਏ ਐ। ਭਗਤੇ ਪਿੰਡ ਦਾ ਕਹਿੰਦੇ ਸੁੱਕੀ ਫੈਸਲੇ ਕਰਦਾ, ਨੰਬਰ ਜਾਫੀ ਦੇ ਖਾਤੇ ਹੈ। ਇੱਕ ਅੰਦਾਜ਼ਾ ਲਾ ਕੇ ਦੇਖੋ, ਦੋ ਮਿੰਟ ਅੱਖਾਂ ਬੰਦ ਕਰਕੇ ਸੋਚੋ ਵੀ ਕਹਿੰਦੇ ਧੀ ਨਾ ਹੁੰਦੀ ਤਾਂ ਦੁਨੀਆ ਨਾ ਹੁੰਦੀ। ਇਹ ਛੱਲੀਏ ਧੀਆਂ ਹੁੰਦੀਆਂ ਧੀਆਂ, ਧੀਆਂ ਬਾਝਣ ਲੱਗਣ ਤੀਆਂ। ਕਹਿ ਗਏ ਸੱਚ ਸਿਆਣੇ, ਧੀ ਦਾ ਸਤਿਕਾਰ ਕਰੋ, ਰੱਬ ਦੇ ਕੰਜ ਵਿਘਨ ਪਊਗਾ, ਲੋਕੋ ਧੀ ਨਾ ਮਾਰ ਦਿਓ। ਆਹ ਪੰਜਾਬ ਦੀਆਂ ਸ਼ੇਰ ਬੱਤੀਆਂ ਅੱਜ ਮੁੰਡਿਆਂ ਦੇ ਬਰਾਬਰ ਕਦੇ ਕਬੱਡੀ ਖੇਡਦੀਆਂ ਹੋਈਆਂ, ਕਦੇ ਪਾਇਲਟ, ਕਦੇ ਪੰਜਾਬ ਪੁਲਿਸ ਭਰਤੀ। ਨੰਬਰ ਰੇਡਰ ਦੇ ਖਾਤੇ। ਰੇਸ਼ਮ ਲੰਬੀ ਵਾਲਾ ਗੱਲ ਕਰਦਾ ਹੋਇਆ।
ਲਓ ਇਸ ਵੇਲੇ ਸੀਮਾ ਕਹਿੰਦੇ ਵੀ ਖਿਡਾਰਨ ਆ ਦੇਖਦੇ ਆ, ਸੀਮਾ ਕੀ ਆ ਬੱਚੀ ਦਾ। ਇਸ ਵੇਲੇ ਬਠਿੰਡੇ ਵਾਲੀ ਕੋਮਲ ਕਹਿੰਦੇ ਮੈਦਾਨ ਵਿੱਚ ਵਧੀ ਹੋਈ ਹੈ ਕਬੱਡੀ ਪਾਉਣ ਲਈ। ਤਿੰਨ ਸਟਾਪਰਾਂ ਨੇ ਕਹਿੰਦੇ ਵੀ ਇਸ ਵੇਲੇ ਟੀਮਾਂ ਜੋਧਪੁਰ ਵਾਲੀਆਂ ਬਰਨਾਲੇ ਵਾਲੀ ਖਿਡਾਰਨ ਆਹ ਦੇਖਦੇ ਆ, ਫੜਿਆ ਹੋਇਆ ਗੁੱਟ ਹੈ। ਇਸ ਵੇਲੇ ਲੱਗਿਆ ਹੋਇਆ ਜ਼ੋਰ ਦੋਨੋਂ ਖਿਡਾਰੀ ਜਕਾਰ ਤੇ ਕਿਤੇ ਗਿੱਧਿਆਂ 'ਚ ਧਮਾਲਾਂ ਪਾਉਣ ਵਾਲੀਆਂ, ਕਿਤੇ ਮਾਈ ਭਾਗੋ ਕਹਿੰਦੇ ਮੈਦਾਨੇ ਜੰਗ ਵਿੱਚ ਲੜਦੀਆਂ। ਇਸ ਵੇਲੇ ਟੱਕਰ ਸਿਰੇ ਦੀ, ਪਰ ਕੋਮਲ ਕਹਿੰਦੇ ਬਠਿੰਡੇ ਵਾਲੀ ਨੰਬਰ ਲੈ ਗਈ ਹੈ। ਉਧਰ ਸਾਡੇ ਮਾਨਯੋਗ ਸਰਦਾਰ ਗੁਰਪਾਲ ਸਿੰਘ ਜੀ ਸਰਪੰਚ ਸਾਹਿਬ ਤੇ ਨਾਲ ਸਾਡੇ ਤੇਜਿੰਦਰ ਸਿੰਘ ਜੀ ਨੰਬਰਦਾਰ ਸਾਹਿਬ, ਜਸ਼ਨ ਕੈਨੇਡਾ ਚਰਨੀ ਬਰਾੜ ਤੇ ਜਸਕਰਨ ਸਿੰਘ ਜੀ ਬਰਾੜ ਸਾਹਿਬ ਬੈਠੇ ਐ। ਬਹੁਤ ਸਾਰਾ ਮਾਣ ਕਹਿੰਦੇ ਬੋਲਾਂ ਤੋਂ ਖੁਸ਼ ਹੋ ਕੇ ਪੁੱਜਦਾ ਕੀਤਾ ਹੈ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਜਦੋਂ ਵੀ ਇਸ ਨਗਰ ਦੇ ਚਾਹੀਦਾ ਤੇ ਬੜਾ ਮਾਣ ਸਤਿਕਾਰ ਇਸ ਪਿੰਡ ਵੱਲੋਂ ਮਿਲਦਾ ਹੈ, ਸੋ ਅਸੀਂ ਇਹਨਾਂ ਸਾਡੇ ਸਤਿਕਾਰਯੋਗ ਹਸਤੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਹਰਮੇਲ ਸਿੰਘ ਜੀ ਸਰਪੰਚ ਸਾਹਿਬ ਦਾ ਵੀ ਜੈ ਗੱਡਵਾਂ ਯੋਗਦਾਨ ਹੈ ਇਸ ਟੂਰਨਾਮੈਂਟ ਨੂੰ। ਸਾਰੇ ਪ੍ਰਬੰਧਕਾਂ ਦਾ ਧੰਨਵਾਦ। ਕਬੱਡੀ ਓਪਨ ਦੀਆਂ ਟੀਮਾਂ ਨੂੰ ਲਾਸਟ ਕਾਲ ਹੈ। ਜਿੰਨੀਆਂ ਟੀਮਾਂ ਕਬੱਡੀ ਓਪਨ ਦੀਆਂ ਪੁੱਜ ਗਈਆਂ, ਮੈਂ ਬੇਨਤੀ ਕਰਦਾ ਵੀ ਟਾਈਆਂ ਕੱਢ।